ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੇ ਹੀ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਆਏ ਹਾਂ ਦਿਆਲਪੁਰੇ ਭੂਆ ਕੇ ਪਿੰਡ। ਤੇ ਅੱਜ ਆਪਾਂ ਜਾਣਾ ਸੀਗਾ ਸ਼੍ਰੀ ਮਾਛੀਵਾੜਾ ਸਾਹਿਬ ਗੁਰਦੁਆਰਾ ਚਰਨ ਕਮਲ। ਤੇ ਉਸ ਤੋਂ ਪਹਿਲਾਂ ਤੁਹਾਨੂੰ ਮਿਲਾਉਂਦੇ ਆ ਉਹੀ ਮਹਾਨ ਸ਼ਖਸੀਅਤ ਨੂੰ। ਕਿੱਦਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਪੱਗ ਬੰਨ੍ਹਣੀ ਸ਼ੁਰੂ ਹੈ।
ਹਾਂ, ਪੱਗ ਬੰਨ੍ਹਣੀ।
ਅੱਜ ਕਿਹੜੀ ਬੰਨ੍ਹਣੀ ਆ? ਲਓ ਜੀ, ਮੁੰਡੇ ਨੇ ਦਸਤਾਰ ਸਜਾਉਣੀ ਹੁਣ। ਆਹ ਕਿਆ ਲਿਖਿਆ ਵਾ? ਪੂਮਾ। ਕਿਆ ਲਿਖਿਆ ਵਾ? ਬੀ ਅਪ। ਇੰਨੀ ਅੰਗਰੇਜ਼ੀ ਨਹੀਂ ਆਉਂਦੀ। LAC up. Run no matter what. ਠੀਕ ਹੈ। ਆ ਪਹਿਲਾ ਲੜ ਲਾਤਾ ਉਹਨੇ ਮੁੰਡੇ ਨੇ ਠੋਕ ਕੇ, ਲੈ ਕੇ ਵਾਹਿਗੁਰੂ ਦਾ ਨਾਮ। ਮੁੰਡਾ ਪੱਗ ਬੜੀ ਸੋਹਣੀ ਬੰਨ੍ਹਦਾ। ਮੇਰੀ ਪੱਗ ਤਾਂ ਆਪਾਂ ਤਾਂ ਬਾਈ ਅੱਖਾਂ ਮੀਚ ਕੇ ਬੰਨ੍ਹ ਲਈ ਦੀ ਆ, ਜਿੱਕਣਾ ਮਰਜ਼ੀ ਬੰਨ੍ਹ ਹੋ ਜਵੇ, ਇੰਨਾ ਬਹੁਤਾ ਨਹੀਂ ਕਰੀਦਾ ਹੁੰਦਾ। ਇਹ ਮੁੰਡੇ ਚਿਣ ਚਿਣ ਕੇ ਬੰਨ੍ਹਦੇ ਆ। ਆਹ ਕਿਆ ਪੱਗ ਪਿੰਨ ਪਏ ਚ? ਆਹ ਪੈਂਟ ਪਾਉਣੀ ਆ ਤੈਂ? ਲਓ ਜੀ, ਮੁੰਡੇ ਨੇ ਆਹ ਪੈਂਟ ਪਾਉਣੀ ਆ। ਆਹ ਨਵੀਂ ਓ ਲੈ ਕੇ ਆਇਆ ਅੱਜ, ਹਲੇ ਟੈਗ ਤਾਰੇ ਹੀ ਆ। ਕਿੱਥੇ ਗਿਆ ਟੈਗ? ਆਹ ਟੈਗ ਆਹੀ ਹੈ ਨਾ, ਕੋਟੀ ਦਾ ਟੈਗ ਆਹੀ ਹੈ। ਆਹ ਹਲੇ ਟੈਗ ਤਾਰੇ ਹੀ ਆ। ਲਓ ਜੀ, ਮੁੰਡੇ ਨੇ ਦਸਤਾਰ ਸਜਾ ਲਈ ਆ ਪੂਰੀ। ਬੜੀ ਘੈਂਟ ਸਜੀ ਓਏ। ਹੋ, ਦਸਤਾਰ ਬੜੀ ਸੋਹਣੀ ਸਜੀ ਆ। ਇੱਧਰ ਨੂੰ ਘੁਮਾਈਂ ਸਿਰ, ਇੱਕ ਵਾਰ ਚੈੱਕ ਕਰਾ ਦੇ ਘੁਮਾ ਕੇ। ਆ ਪਿੱਛੇ ਲੜ ਵੀ ਬਣ ਗਿਆ। ਯਾਰ ਮੈਨੂੰ ਨਹੀਂ ਇੰਨੇ ਉਹ ਆਉਂਦੇ, ਮੈਂ ਤਾਂ ਫ੍ਰੀ ਸਟਾਈਲ ਬੰਨ੍ਹਦਾ। ਆਪਣੀ ਵੀ ਦਿਖਾ ਦੀ ਇੱਧਰੋਂ ਮਾੜੇ, ਇੱਧਰ ਨੂੰ, ਇੱਧਰ। ਲਓ ਜੀ, ਆਪਣੀ ਤਾਂ ਫ੍ਰੀ ਸਟਾਈਲ ਬੰਨ੍ਹੀ ਹੋਈ ਆ। ਇਹਨੂੰ ਇੱਕ ਵਟਾਂ ਵਾਲੀ ਕਹਿੰਦੇ ਆ।
ਹਾਂ, ਵਟਾਂ ਵਾਲੀ।
ਵੱਟ ਤਾਂ ਮੈਂ ਵੀ ਪਾਏ ਪਏ, ਪਰ ਫ੍ਰੀ ਸਟਾਈਲ ਜੀ ਬੰਨ੍ਹੀ ਵੀ ਮੈਂ, ਜ਼ਿਆਦਾ ਉਹ ਨਹੀਂ ਕਰੀ ਵੀ। ਤੇ ਤੁਹਾਨੂੰ ਦਿਖਾਉਣੇ ਆ ਇਹਨਾਂ ਦਾ ਪਿੰਡ, ਚੜ੍ਹ ਕੇ ਪੌੜੀਆਂ।
ਲਓ ਜੀ, ਆ ਗਿਆ ਇਹਨਾਂ ਦਾ ਪਿੰਡ ਤੇ ਇਹ ਹੈ ਜੀ ਦਿਆਲਪੁਰਾ। ਤੇ ਪਤੰਗ ਪਤੰਗੜੇ ਉੱਡਣੇ ਸ਼ੁਰੂ ਹੋ ਚੁੱਕੇ ਆ ਤੇ ਮਾਹੌਲ ਬਹੁਤ ਵਧੀਆ ਵਧੀਆ। ਉਰੇ ਪੰਛੀ ਵੀ ਬਹੁਤ ਨੇ, ਬਹੁਤ ਅਲੱਗ-ਅਲੱਗ ਪ੍ਰਜਾਤੀਆਂ ਦੇ ਨੇ। ਤੇ ਇੱਧਰ ਹਰਿਆਈ ਜ਼ਿਆਦਾ ਏ ਤੇ ਤਾਂ ਕਰਕੇ ਇੱਧਰ ਪੰਛੀ ਜ਼ਿਆਦਾ ਨੇ। ਤੇ ਬਾਕੀ ਸਬਜ਼ੀਆਂ ਵਗੈਰਾ ਹੋ ਗਈਆਂ ਤੇ ਬਾਕੀ ਫਲ ਫਰੂਟ ਹੋ ਗਏ, ਖਾਸਾ ਕੁਛ ਮਤਲਬ ਉਪਜਾਊ ਜ਼ਮੀਨ ਹੈ ਇਹਨਾਂ ਦੀ। ਤੇ ਜਿਹੜਾ ਆਪਣੇ ਮਤਲਬ ਪੇਠਾ ਉੱਗਦਾ ਏ ਉਹ ਵੀ ਇੱਧਰ ਹੀ ਉੱਗਦਾ ਏ।
ਤੈਂ ਵੀ ਜਾਣਾ? ਤੈਂ ਵੀ ਜਾਣਾ ਓਏ, ਤੈਂ ਵੀ ਜਾਣਾ ਸੱਚੀ?
ਬਾਈ, ਹੋਰ ਦਿਖਾ ਦੇ ਜੁੱਤੀ, ਦੇਖ ਜਰਸੀ ਪਾਈ ਫਿਰਦਾ।
ਬਾਈ ਮੁੰਡੇ ਨੇ ਹੋਰ ਹੀ ਗੱਲਾਂ ਦੀਆਂ ਗੱਲਾਂ, ਜੁੱਤੀ ਬੜੀ ਘੈਂਟ ਪਾਈ ਆ। ਦੇਖੋ ਜੀ ਮੋਰ, ਇਹ ਹੈਗਾ ਇਹਨਾਂ ਦੇ ਪਿੰਡ ਦਾ ਪੀਰ।
ਹਾਂਜੀ ਬਈ, ਆਪਾਂ ਦਿਆਲਪੁਰੇ ਤੋਂ ਭੂੰਡ 'ਚ ਬਹਿ ਚੁੱਕੇ ਸੀਗੇ ਤੇ ਆਪਾਂ ਹੁਣ ਜਾ ਰਹੇ ਦਿਆਲ ਸਮਰਾਲੇ। ਤੇ ਕਰੋ ਚੈੱਕ, ਆਹ ਮੁੰਡਾ ਫੋਨ ਪਰੇ ਲੱਗਿਆ ਵਾ। ਲਓ ਜੀ, ਜੀ ਆਇਆਂ ਨੂੰ, ਨਗਰ ਕੌਂਸਲ ਸਮਰਾਲਾ। ਲਓ ਜੀ, ਅਸੀਂ ਹੁਣ ਸਮਰਾਲੇ ਚੱਲੇ ਹਾਂ। ਇਹ ਅੱਧ 'ਚ ਆ ਚੁੱਕੇ ਹਾਂ ਸਮਰਾਲੇ ਦੇ ਤੇ ਰਹਿ ਗਿਆ ਉਰੇ ਤੋਂ 4 ਕੁ ਕਿਲੋਮੀਟਰ। ਆਪਾਂ ਭੂੰਡ 'ਚ ਜਾਣਾ ਹੁਣ। ਇੰਜਣ ਵਾਲਾ ਟੈਂਪੂ ਆ ਜੀ, ਬਹੁਤ ਘੱਟ ਚੱਲਦੇ ਨੇ ਆਪਣੇ ਏਰੀਏ 'ਚ ਰੋਪੜ 'ਚ, ਤੇ ਖੰਨੇ ਸਮਰਾਲੇ 'ਚ ਜ਼ਿਆਦਾ ਚੱਲਦੇ ਨੇ। ਲਓ ਜੀ, ਸਮਰਾਲੇ ਵਾਲਾ ਬੋਰਡ ਆ ਚੁੱਕਿਆ ਤੇ ਹੁਣ ਆਪਾਂ ਚੱਲਦੇ ਹਾਂ ਮਾਛੀਵਾੜਾ ਸਾਹਿਬ, ਮਿਲਦੇ ਹਾਂ ਕਦੇ।
ਜੀ ਮੱਥਾ ਟੇਕ ਕੇ ਪਿੱਛੇ ਪਿੱਛੇ ਨੂੰ ਹੋਈ ਚੱਲੋ ਜੀ।
ਸਾਈਡ ਤੇ ਕਰ ਲਾ, ਲੱਤਾਂ ਮਾਰਨੀਆਂ ਉਹਨੇ ਤੇਰੇ। ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜੀ, ਮਹੱਲਾ ਕੱਢ ਰਹੀਆਂ ਨੇ। ਇੱਧਰ ਆ ਜਾਂਦਾ ਜੀ ਜੋੜਾ ਘਰ ਤੇ ਸ੍ਰੀ ਚਰਨ ਕਮਲ ਸਾਹਿਬ ਗੁਰਦੁਆਰਾ ਮਾਛੀਵਾੜਾ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ। ਅੰਦਰੋਂ ਵੀਡੀਓ ਬਣਾਉਣਾ ਮਨਾ ਸੀਗਾ, ਤਾਂ ਕਰਕੇ ਆਪਾਂ ਨੇ ਬਣਾਈ ਨਹੀਂ ਗੀ। ਸੰਗਤ ਕਾਫੀ ਹੈ।
ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ, ਸਕੱਤਰ ਸਾਹਿਬ ਵੱਲੋਂ, ਸਾਨੂੰ ਪ੍ਰਚਾਰਕ ਸਾਹਿਬ ਵੱਲੋਂ ਮਿਲਿਆ ਹੈ। ਸਮੇਂ ਦੇ ਵਿੱਚ ਰਹਿ ਕੇ ਆਪਾਂ ਹਾਜ਼ਰੀ ਭਰਨੀ ਆ। ਅਸੀਂ ਸਮੂਹ ਸਿੰਘਾਂ ਨੂੰ ਯਾਦ ਕਰ ਰਹੇ ਹਾਂ। ਗੁਰੂ ਕੇ ਪਿਆਰਿਓ, ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ, ਗੁਰੂ ਤੇਗ ਬਹਾਦਰ ਮਹਾਰਾਜ ਜੀ, ਮਾਤਾ ਗੁਜਰ ਕੌਰ ਜੀ, ਚਾਰ ਸਾਹਿਬਜ਼ਾਦੇ ਤੇ ਸਮੂਹ ਸਿੱਖ ਗੁਰੂ ਦੇ ਚੜ੍ਹਦੀ ਕਲਾ ਦੇ ਵਿੱਚ ਯੋਧੇ ਬਹਾਦਰ ਸੂਰਮੇ। ਆਓ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਪਹਿਲਾਂ ਆਪਣੇ ਪਿਆਰੇ ਤੋਂ ਸੀਸ ਝੁਕਾ ਕੇ ਆਗਿਆ ਲਈਏ, ਸਾਡੀ ਤੇ ਤੁਹਾਡੀ ਸਾਰਿਆਂ ਦੀ ਹਾਜ਼ਰੀ ਲੱਗੇ। ਗੱਜ ਵੱਜ ਕੇ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਤਿਕਾਰਯੋਗ ਸਾਡੇ ਗੁਰੂ
ਬਾਂਹਿ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਮੈਂ ਕਲਮ ਉਠਾ ਲਈ ਤੇਰੇ ਤੇ ਆਜ ਜਹਾਂ ਮੇਰ ਕਰ ਦਿਓ ਕਰਮਾਂ ਦੇ ਮਾਰੇ ਤੇ, ਜੋਗੀ ਨਾ ਮਣਾ ਢਹਿ ਪਿਆ ਤੇਰੇ।
ਲਓ ਜੀ, ਇਹ ਆ ਸਰੋਵਰ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਪਿੰਡ ਤੇ ਅੱਜ ਦਾ ਵਲੌਗ ਹੁੰਦਾ ਇੱਥੇ ਹੀ ਖਤਮ। ਤੇ ਸ਼੍ਰੀ ਮਾਛੀਵਾੜਾ ਸਾਹਿਬ ਗੁਰਦੁਆਰਾ ਚਰਨ ਕਮਲ ਸਾਹਿਬ ਆਪਾਂ ਜਾ ਆਏ ਸੀਗੇ ਤੇ ਉਹਦੀਆਂ ਕਲਿੱਪਾਂ ਵਿੱਚ ਲਾ ਦਾਂਗੇ ਤੇ ਮਿਲਦੇ ਆ ਕਿਸੇ ਅਗਲੇ ਵਲੌਗ 'ਚ। Bye bye.